ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਸ਼ਾਹੂਕਾਰ ਦੇ ਚਾਰ ਮੁੰਡੇ ਸੀ। ਜਿਹੜਾ ਸਾਰਿਆਂ ਨਾਲੋਂ ਛੋਟਾ ਸੀ, ਉਹ ਬਹੁਤ ਲਾਡਲਾ ਅਤੇ ਕੰਮ ਬਹੁਤ ਘੱਟ ਕਰਦਾ ਸੀ ਅਤੇ ਕੰਮ ਤੋਂ ਟਲਦਾ ਸੀ। ਜਿਹੜੇ ਦੂਸਰੇ ਤਿੰਨ ਵੱਡੇ ਸੀ, ਉਹਨਾਂ ਦਾ ਵਿਆਹ ਹੋ ਗਿਆ ਅਤੇ ਉਹ ਉਹ ਛੋਟੇ ਨੂੰ ਕਹਿਣ ਲੱਗੇ, ਭਰਾਵਾ, ਐਂ ਨਹੀਂ ਕੰਮ ਚੱਲਣਾ, ਤੂੰ ਕੰਮ ਕਾਰ ਕਰਿਆ ਕਰ, ਸਾਡੇ ਨਾਲ ਹੱਥ ਵਟਾਇਆ ਕਰ, ਫੇਰ ਗੱਲ ਬਣੂ। ਤਾਂ ਉਹ ਲਾਡ ਪਿਆਰ ਹੋਣ ਕਰਕੇ ਕੰਮ ਬਹੁਤ ਘੱਟ ਕਰਦਾ ਸੀ। ਤਾਂ ਉਹ ਸੋਚਣ ਲੱਗਿਆ ਵੀ ਹੁਣ ਤਾਂ ਕੰਮ ਕਰਨਾ ਪਊ, ਤਾਂ ਉਹ ਕੰਮ ਕਰਨ ਲੱਗ ਗਿਆ। ਇੱਕ ਦਿਨ ਉਹ ਕੰਮ ਦੇ ਵਿੱਚ ਪੂਰਾ ਅੱਕ ਗਿਆ। ਅੱਕਣ ਤੋਂ ਬਾਅਦ ਆਪਦੇ ਭਾਈਆਂ ਨੂੰ ਕਹਿੰਦਾ ਵੀ ਆਹ ਚੱਕੋ ਯਾਰ ਤੁਹਾਡੀ ਟਿੰਡ ਫੌੜੀ, ਯਾਰ ਤਾਂ ਚੱਲੇ, ਯਾਰਾਂ ਤੋਂ ਨਹੀਂ ਕੰਮ ਹੁੰਦਾ। ਤਾਂ ਉਹ ਮੁੰਡੇ ਨੇ ਸੋਚਿਆ ਵੀ ਆਪਾਂ ਘਰ ਹੀ ਛੱਡ ਕੇ ਵਗ ਜਾਂਦੇ ਹਾਂ, ਵੀ ਕੀ ਫਾਇਦਾ ਇੱਥੇ ਰਹਿਣ ਦਾ। ਤਾਂ ਉਹ ਮੁੰਡੇ ਨੇ ਘਰੋਂ ਪੈਸੇ ਚੱਕੇ ਅਤੇ ਘਰ ਛੱਡ ਕੇ ਤੁਰ ਪਿਆ ਅਤੇ ਰਾਹ ਦੇ ਵਿੱਚ ਤੁਰਿਆ ਜਾਂਦਾ ਤਾਂ ਉਹਨੂੰ ਇੱਕ ਮੁਸਾਫਰ ਮਿਲਿਆ ਅਤੇ ਉਹ ਮੁਸਾਫਰ ਨੂੰ ਕਹਿੰਦਾ, ਤੁਸੀਂ ਵੀ ਅੱਗੇ ਜਾਣਾ ਅਤੇ ਮੈਂ ਵੀ ਅੱਗੇ ਜਾਣਾ, ਤੁਸੀਂ ਕੋਈ ਗੱਲਬਾਤ ਸੁਣਾਓ ਤਾਂ ਆਪਣਾ ਜਿਹੜਾ ਸਫ਼ਰ ਹੈ ਉਹ ਪੂਰਾ ਹੋ ਜੂ, ਨਾਲੇ ਆਪਣਾ ਜੀਅ ਲੱਗਿਆ ਰਹੂ। ਤਾਂ ਉਹ ਬੰਦਾ ਜਿਹੜਾ ਮੁਸਾਫਰ ਸੀ ਕਹਿਣ ਲੱਗਿਆ, ਮੈਂ ਇੱਕ ਗੱਲ ਦਾ ਇੱਕ ਰੁਪਈਆ ਲੈਂਦਾ, ਫੇਰ ਗੱਲਬਾਤ ਸੁਣਾਉਣਾ, ਨਹੀਂ ਮੈਂ ਗੱਲ ਨਹੀਂ ਕਰਦਾ। ਤਾਂ ਮੁੰਡਾ ਸਾਹੂਕਾਰਾਂ ਦਾ ਸੋਚਣ ਲੱਗਿਆ ਵੀ ਐਂ ਤਾਂ ਸਫ਼ਰ ਵੀ ਨਹੀਂ ਪੂਰਾ ਹੋਣਾ, ਵੀ ਇਹੋ ਜਿਹੀ ਇਹ ਕਿਹੜੀ ਗੱਲ ਸੁਣਾਊ ਜਿਹੜਾ ਇੱਕ ਰੁਪਈਆ ਲੈਂਦਾ, ਕੋਈ ਸ਼ਾਇਦ ਇਹਦੀ ਗੱਲ ਦੇ ਵਿੱਚ ਤੰਤ ਹੋਵੇ, ਆਪਾਂ ਕਿਉਂ ਨਾ ਸੁਣ ਲਈਏ। ਕਹਿੰਦਾ, ਚਲੋ ਮੈਂ ਤੁਹਾਨੂੰ ਇੱਕ ਰੁਪਈਆ ਦੇਊਂਗਾ, ਤੁਸੀਂ ਗੱਲ ਸੁਣਾਓ। ਤਾਂ ਉਹ ਮੁਸਾਫਰ ਗੱਲ ਸੁਣਾਉਣ ਲੱਗਿਆ, ਕਹਿੰਦਾ ਜੇ ਗਰਮੀ ਦਾ ਮਹੀਨਾ ਹੋਵੇ ਅਤੇ ਨਹਾਉਣ ਨੂੰ ਆਪਣਾ ਜੀਅ ਕਰੇ, ਕੋਈ ਨਹਿਰ ਆ ਜੇ ਜਾਂ ਕੋਈ ਤਲਾਅ ਹੋਵੇ, ਤਾਂ ਜਿੱਥੇ ਆਮ ਲੋਕ ਨਹਾਉਂਦੇ ਨੇ ਉੱਥੇ ਨਾ ਨਹਾਵੇ, ਉਹ ਜਗ੍ਹਾ ਥੋੜ੍ਹੀ ਜਿਹੀ ਛੱਡ ਕੇ ਨਹਾਵੇ। ਤਾਂ ਕਹਿੰਦਾ ਮੇਰੀ ਗੱਲ ਹੋ ਗਈ ਪੂਰੀ, ਤੂੰ ਕੱਢ ਇੱਕ ਰੁਪਈਆ। ਤਾਂ ਉਹ ਸੋਚਣ ਲੱਗਿਆ ਅਤੇ ਉਹਨੇ ਉਸ ਮੁਸਾਫਰ ਨੂੰ ਇੱਕ ਰੁਪਈਆ ਦੇ ਤਾ। ਅਤੇ ਗਾਹਾਂ ਫੇਰ ਉਹ ਚੁੱਪ ਚਪੀਤੇ ਤੁਰੇ ਗਏ ਅਤੇ ਅੱਗੇ ਜਾ ਕੇ ਫੇਰ ਉਹ ਸ਼ਾਹੂਕਾਰਾਂ ਦਾ ਮੁੰਡਾ ਕਹਿੰਦਾ, ਇੱਕ ਗੱਲ ਹੋਰ ਸੁਣਾਓ। ਉਹ ਕਹਿੰਦਾ, ਫੇਰ ਮੈਂ ਇੱਕ ਰੁਪਈਆ ਲਊਂ। ਉਹ ਕਹਿੰਦਾ, ਚੱਲ ਦੇਊਂਗਾ ਮੈਂ ਤੁਹਾਨੂੰ ਇੱਕ ਰੁਪਈਆ, ਤੁਸੀਂ ਗੱਲ ਸੁਣਾਓ। ਕਹਿੰਦਾ ਜੇ ਆਪਾਂ ਨੂੰ ਕਿਸੇ ਬੇਗਾਨੇ ਘਰੇ ਰਾਤ ਪੈ ਜੇ ਤਾਂ ਜਿਹੜੇ ਮੰਜੇ ਦੇ ਉੱਤੇ ਆਪਾਂ ਨੇ ਸੌਣਾ ਹੋਵੇ ਉਸ ਨੂੰ ਝਾੜ ਕੇ ਸੌਣਾ ਚਾਹੀਦਾ, ਆਲਾ ਦੁਆਲਾ ਦੇਖ ਕੇ ਫੇਰ ਸੌਂ। ਅਤੇ ਕਹਿੰਦਾ ਹੁਣ ਮੇਰੀ ਗੱਲ ਹੋ ਗਈ ਪੂਰੀ, ਤੂੰ ਕੱਢ ਇੱਕ ਰੁਪਈਆ। ਉਹਨੇ ਫੇਰ ਉਹ ਤੋਂ ਇੱਕ ਰੁਪਈਆ ਲੈਤਾ। ਉਹਨੇ ਫੇਰ ਉਹ ਗੱਲ ਵੀ ਲੜ ਨਾਲ ਬੰਨ੍ਹ ਲਈ। ਫੇਰ ਅੱਗੇ ਗਾਹਾਂ ਤੁਰੇ ਜਾਂਦੇ ਨੇ ਅਤੇ ਉਹ ਫਿਰ ਜਿਹੜਾ ਮੁੰਡਾ ਸੀ ਸ਼ਾਹੂਕਾਰਾਂ ਦਾ ਅਤੇ ਕਹਿੰਦਾ ਇੱਕ ਗੱਲ ਹੋਰ ਸੁਣਾਓ।
ਤਾਂ ਉਹ ਕਹਿੰਦਾ, ਠੀਕ ਹੈ, ਮੈਂ ਤੈਨੂੰ ਫੇਰ ਗੱਲ ਸੁਣਾਉਣਾ। ਅਤੇ ਉਹ ਕਹਿੰਦਾ, ਜੇ ਆਪਾਂ ਕਿਤੇ ਕਿਸੇ ਅਣਜਾਣੇ ਘਰੇ ਜਾ ਵੜੀਏ, ਜਿੱਥੇ ਆਪਣੇ ਕੋਈ ਜਾਣ ਨਾ ਹੋਵੇ, ਪਛਾਣ ਨਾ ਹੋਵੇ, ਅਗਲਾ ਆਪਾਂ ਨੂੰ ਕੁਝ ਖਾਣ ਨੂੰ ਦੇਵੇ, ਤਾਂ ਉਹ ਪਹਿਲਾਂ ਜਿਹੜੀ ਚੀਜ਼ ਅਗਲਾ ਲਿਆਵੇ, ਅੱਧੀ ਪਹਿਲਾਂ ਅਗਲੇ ਨੂੰ ਖਵਾਓ ਅਤੇ ਫਿਰ ਆਪ ਖਾਓ। ਕਹਿੰਦਾ ਇਹ ਸੋਚ ਸਮਝ ਕੇ ਖਾਣੀ ਚਾਹੀਦੀ ਹੈ। ਤਾਂ ਉਹ ਮੁੰਡਾ ਇਹ ਵੀ ਸੋਚਣ ਲੱਗ ਗਿਆ ਅਤੇ ਉਹ ਬੰਦਾ ਕਹਿੰਦਾ, ਲਿਆ ਭਾਈ ਇੱਕ ਰੁਪਈਆ। ਫਿਰ ਉਹਨੇ ਉਸ ਬੰਦੇ ਨੂੰ ਇੱਕ ਰੁਪਈਆ ਦਿੱਤਾ ਅਤੇ ਫਿਰ ਉਹ ਤੁਰੇ ਜਾਂਦੇ ਨੇ। ਐਨੇ ਉਹ ਜਿਹੜਾ ਬੰਦਾ ਗੱਲ ਸੁਣਾਉਂਦਾ ਸੀ, ਉਹਦਾ ਪਿੰਡ ਆ ਗਿਆ ਅਤੇ ਉਹ ਬੰਦਾ ਕਹਿੰਦਾ, ਮੁੰਡਿਆ ਲੈ ਭਾਈ, ਮੇਰਾ ਤਾਂ ਆ ਗਿਆ ਪਿੰਡ, ਤੂੰ ਅੱਗੇ ਜਿੱਥੇ ਜਾਣਾ ਤਾਂ ਜਾ। ਤਾਂ ਉਹ ਮੁੰਡਾ ਅੱਗੇ ਤੁਰਿਆ ਜਾਂਦਾ ਹੈ ਅਤੇ ਉਹਨੂੰ ਗਰਮੀ ਬਹੁਤ ਲੱਗੀ ਅਤੇ ਉਹਦਾ ਨਹਾਉਣ ਨੂੰ ਜੀਅ ਕਰਿਆ। ਜਦੋਂ ਉਸਨੇ ਇੱਕ ਤਲਾਅ ਦੇਖਿਆ, ਉੱਥੇ ਸਾਰੇ ਲੋਕ ਨਹਾਈ ਜਾਂਦੇ ਸੀ, ਤਾਂ ਉਹਦੀ ਉਹ ਗੱਲ ਯਾਦ ਆ ਗਈ ਜਿਹੜੀ ਉਹ ਬੰਦੇ ਨੇ ਆਖੀ ਸੀ ਵੀ ਜੇ ਆਪ ਨਹਾਈਏ, ਜਿੱਥੇ ਆਮ ਲੋਕ ਨਹਾਉਂਦੇ ਹੁੰਦੇ ਨਾ, ਵੀ ਉਹਨੂੰ ਜਗ੍ਹਾ ਨੂੰ ਛੱਡ ਕੇ ਨਹਾਈਏ। ਤਾਂ ਉਹ ਮੁੰਡੇ ਨੇ ਉਹ ਜਗ੍ਹਾ ਛੱਡੀ ਅਤੇ ਥੋੜ੍ਹੀ ਜਿਹੀ ਪੰਜ ਸੱਤ ਕਦਮਾਂ ਅੱਗੇ ਜਾ ਕੇ ਨਹਾਉਣ ਲੱਗ ਗਿਆ। ਜੋ ਨਹਾ ਧੋ ਕੇ ਨਿਕਲਿਆ ਅਤੇ ਉਹਨੇ ਕੱਪੜੇ ਪਾਏ ਅਤੇ ਉੱਥੋਂ ਚੱਲ ਪਿਆ। ਤਾਂ ਜਦੋਂ ਥੋੜ੍ਹਾ ਜਿਹਾ ਅੱਗੇ ਗਿਆ ਤਾਂ ਉਹਨੇ ਆਪਦੀ ਉਂਗਲ ਦੇ ਵਿੱਚ ਦੇਖੀ, ਤਾਂ ਉਹਦੇ ਉਂਗਲ ਦੇ ਵਿੱਚ ਛਾਂਪ ਨਹੀਂ ਸੀ। ਤਾਂ ਉਹਦੇ ਯਾਦ ਆਇਆ ਵੀ ਮੇਰੀ ਛਾਂਪ ਤਾਂ ਉੱਥੇ ਰਹਿ ਗਈ। ਤਾਂ ਉਹ ਵਾਪਸ ਮੁੜ ਕੇ ਫਿਰ ਉਸੇ ਤਲਾਅ 'ਤੇ ਆਇਆ। ਜਦੋਂ ਉਸੇ ਤਲਾਅ 'ਤੇ ਆਇਆ ਤਾਂ ਉਹਨੇ ਜਿੱਥੇ ਉਹ ਨਹਾਤਾ ਸੀ ਉੱਥੇ ਦੇਖਿਆ ਤਾਂ ਉਹਦੀ ਛਾਂਪ ਉੱਥੇ ਹੀ ਪਈ ਸੀ। ਤਾਂ ਉਹਦੇ ਗੱਲ ਜਿਹੜੀ ਉਹ ਬੰਦੇ ਨੇ ਆਖੀ ਸੀ ਦਿਮਾਗ 'ਚ ਵੜ ਗਈ ਵੀ ਵਾਕਈ ਗੱਲ ਸਹੀ ਹੈ, ਜੇ ਮੈਂ ਕਿਤੇ ਉੱਥੇ ਜਿੱਥੇ ਆਮ ਲੋਕ ਨਹਾਉਂਦੇ ਸੀ ਉੱਥੇ ਨਹਾਉਂਦਾ ਹੁੰਦਾ, ਸ਼ਾਇਦ ਮੇਰੀ ਅੱਜ ਕੋਈ ਨਾ ਕੋਈ ਛਾਂਪ ਚੱਕ ਕੇ ਲੈ ਜਾਂਦਾ। ਅੱਜ ਜਿੱਥੇ ਮੈਂ ਨਹਾਤਾ ਇੱਥੇ ਕੋਈ ਨਹੀਂ ਨਹਾਤਾ, ਇਸ ਕਰਕੇ ਮੇਰੀ ਛਾਂਪ ਬਚ ਗਈ। ਤਾਂ ਉਹਨੇ ਛਾਂਪ ਚੱਕੀ ਅਤੇ ਅੱਗੇ ਫੇਰ ਤੁਰ ਪਿਆ। ਤਾਂ ਉਹਨੂੰ ਹਨੇਰਾ ਹੋਣ ਲੱਗਿਆ ਅਤੇ ਇੱਕ ਠੱਗਾਂ ਦਾ ਪਿੰਡ ਸੀ ਜਿੱਥੇ ਸਾਰੇ ਠੱਗ ਹੀ ਰਹਿੰਦੇ ਸੀ। ਅੱਗੇ ਠੱਗਾਂ ਦੇ ਪਿੰਡ ਵੱਜਦੇ ਹੁੰਦੇ ਸੀ। ਆਮ ਲੋਕ ਕਹਿ ਦਿੰਦੇ ਸੀਗੇ ਵੀ ਇਹ ਤਾਂ ਠੱਗਾਂ ਦਾ ਪਿੰਡ ਹੈ, ਇੱਥੇ ਤਾਂ ਲੋਕ ਠੱਗ ਰਹਿੰਦੇ ਨੇ। ਅਤੇ ਹੁਣ ਤਾਂ ਜਣਾ ਖਣਾ ਹੀ ਠੱਗ ਬਣਿਆ ਪਿਆ, ਤੁਹਾਨੂੰ ਪਤਾ ਹੀ ਹੈ। ਤਾਂ ਉਹ ਮੁੰਡੇ ਨੂੰ ਰਾਤ ਪੈਣ ਲੱਗੀ ਤਾਂ ਉਹ ਉਹਨੇ ਸੋਚਿਆ ਵੀ ਆਪਾਂ ਚੱਲ ਇਹ ਪਿੰਡ ਵਿੱਚ ਰਾਤ ਕੱਟ ਲੈਂਦੇ ਹਾਂ। ਤਾਂ ਉਹਨੇ ਇੱਕ ਕੁੜੀ ਨੂੰ ਪੁੱਛਿਆ ਵੀ ਮੈਂ ਰਾਤ ਕੱਟਣੀ ਹੈ, ਮੈਨੂੰ ਕੋਈ ਜਗ੍ਹਾ ਮਿਲ ਜੂ? ਤਾਂ ਉਹ ਕੁੜੀ ਵੀ ਠੱਗਾਂ ਦੀ ਸੀ, ਉਹ ਕਹਿੰਦੀ ਹਾਂ ਮਿਲ ਜੂ, ਚੱਲ ਮੇਰੇ ਨਾਲ ਚੱਲ। ਤਾਂ ਉਹ ਕੁੜੀ ਆਪਦੇ ਘਰੇ ਲੈ ਗਈ ਅਤੇ ਉੱਥੇ ਇੱਕ ਕੜਾਹਾ ਉਬਲਦਾ ਸੀ ਅਤੇ ਉਹਦੇ ਉੱਤੇ ਮੰਜਾ ਡਾਹਿਆ ਹੋਇਆ ਸੀ, ਵਧੀਆ ਚਾਦਰ ਵਿਛਾਈ ਹੋਈ ਸੀ।
ਵੀ ਜਿਹੜਾ ਵੀ ਇਹ ਮੰਜੇ ਦੇ ਉੱਤੇ ਆ ਕੇ ਬੈਠੇ, ਉਹ ਕੜਾਹੇ ਵਿੱਚ ਡਿੱਗ ਜੇ ਤੇ ਉਹ ਮਰ ਜੇ ਤੇ ਮੈਂ ਉਹਦਾ ਸਾਰਾ ਕੁਝ ਲੁੱਟ ਲਾਂ। ਤਾਂ ਫਿਰ ਉਹ ਮੁੰਡੇ ਦੇ ਉਹੀ ਗੱਲ ਫੇਰ ਯਾਦ ਆ ਗਈ ਵੀ ਉਹ ਬੰਦੇ ਨੇ ਆਖਿਆ ਸੀ ਵੀ ਜਦੋਂ ਆਪਾਂ ਮੰਜੇ 'ਤੇ ਬੈਠੀਏ, ਚਾਦਰ ਝਾੜ ਕੇ ਬੈਠੀਏ, ਆਲਾ ਦੁਆਲਾ ਦੇਖ ਕੇ ਬੈਠੀਏ। ਤਾਂ ਉਹਨੇ ਜਦੋਂ ਚਾਦਰ ਝਾੜਨ ਲੱਗਿਆ ਤਾਂ ਉਹਨੇ ਦੇਖਿਆ ਵੀ ਥੱਲੇ ਤਾਂ ਪਾਣੀ ਦਾ ਜਿਹੜਾ ਕੜਾਹਾ ਉਬਲੀ ਜਾਂਦਾ। ਤਾਂ ਉਹ ਕਹਿੰਦਾ, ਜੇ ਮੈਂ ਅੱਜ ਨਾ ਚਾਦਰ ਝਾੜਦਾ, ਮੈਂ ਤਾਂ ਕੜਾਹੇ ਦੇ ਵਿੱਚ ਡਿੱਗ ਜਾਣਾ ਸੀ, ਮੈਂ ਤਾਂ ਮਰ ਜਾਣਾ ਸੀ, ਮੇਰਾ ਤਾਂ ਭੋਗ ਪੈ ਜਾਣਾ ਸੀ। ਤਾਂ ਫਿਰ ਉਹਦੇ ਉਹੀ ਗੱਲ ਉਹ ਬੰਦੇ ਦੀ ਯਾਦ ਆ ਗਈ ਵੀ ਵਾਕਈ ਗੱਲ ਸਹੀ ਹੈ, ਅੱਜ ਮੈਨੂੰ ਉਹਦੀ ਗੱਲ ਬਚਾ ਗਈ। ਦਸ ਕੁ ਮਿੰਟਾਂ ਬਾਅਦ ਫਿਰ ਉਹ ਕੁੜੀ ਆਈ, ਕਹਿੰਦੀ ਤੁਸੀਂ ਬੈਠੇ ਨਹੀਂ। ਕਹਿੰਦਾ ਤੂੰ ਮੈਨੂੰ ਮਾਰਨਾ ਚਾਹੁੰਦੀ ਹੈ? ਕਹਿੰਦਾ ਤੂੰ ਮੈਨੂੰ ਮਾਰ ਕੇ ਨਾ ਐਂ ਪਛਤਾਏਂਗੀ ਜਿਵੇਂ ਜ਼ਿਮੀਂਦਾਰ ਕੁੱਤੀ ਨੂੰ ਮਾਰ ਕੇ ਪਛਤਾਇਆ ਸੀ। ਉਹ ਕਹਿੰਦੀ ਮੈਨੂੰ ਗੱਲ ਦੱਸ, ਕੀ ਗੱਲ ਹੈ, ਕਿਵੇਂ ਪਛਤਾਇਆ ਸੀ? ਕਹਿੰਦਾ ਇੱਕ ਜ਼ਿਮੀਂਦਾਰ ਵਿਆਹ ਵਗ ਗਿਆ, ਉਹਦਾ ਟੱਬਰ ਸਾਰਾ। ਤਾਂ ਉਹ ਜਦੋਂ ਵਿਆਹ ਵਗ ਗਿਆ, ਉਹਦੇ ਆਉਂਦੇ ਨੂੰ ਘਰੇ ਚੋਰੀ ਹੋ ਗਈ। ਕਹਿੰਦਾ ਚੋਰਾਂ ਨੇ ਉਹਦਾ ਸਾਰਾ ਕੁਝ ਲੁੱਟ ਲਿਆ ਤੇ ਚੋਰ ਲੁੱਟ ਕੇ ਲੈ ਗਏ। ਤਾਂ ਉਹਦੀ ਕੁੱਤੀ ਘਰੇ ਸੀ, ਤਾਂ ਉਹਦੀ ਕੁੱਤੀ ਨੇ ਉਹਦਾ ਪਿੱਛਾ ਕਰਿਆ। ਜਦੋਂ ਜ਼ਿਮੀਂਦਾਰ ਆਇਆ, ਜ਼ਿਮੀਂਦਾਰ ਨੇ ਦੇਖਿਆ ਵੀ ਮੇਰਾ ਤਾਂ ਸਾਰਾ ਕੁਝ ਲੁੱਟਿਆ ਗਿਆ। ਤਾਂ ਜ਼ਿਮੀਂਦਾਰ ਨੇ ਸਾਰਾ ਪਿੰਡ ਇਕੱਠਾ ਕਰ ਲਿਆ। ਤਾਂ ਜਿਹੜੀ ਉਹਦੀ ਕੁੱਤੀ ਸੀ, ਉਹ ਚੂੰ ਚੂੰ ਕਰਦੀ ਉਹਦੀ ਬਿੰਦ ਕੁ ਬਾਅਦ ਪੈਰ ਚੁੰਮ ਲਿਆ ਕਰੇ, ਚੂੰ ਚੂੰ ਕਰਦੀ ਬਿੰਦ ਕੁ ਬਾਅਦ ਪੈਰ ਚੁੰਮ ਲਿਆ ਕਰੇ। ਜ਼ਿਮੀਂਦਾਰ ਨੂੰ ਹਰਖ ਚੜ੍ਹਿਆ ਤੇ ਉਹਦੇ ਸਿਰ 'ਚ ਸੋਟਾ ਮਾਰਿਆ ਤੇ ਕੁੱਤੀ ਮਾਰਤੀ। ਤੇ ਐਨੇ ਫਿਰ ਪੈੜੂ ਭਾਲੇ, ਤਾਂ ਉਹ ਪੈੜੂ ਆਏ ਤੇ ਉਹ ਪੈੜ ਦੇਖਦੇ ਦੇਖਦੇ ਇੱਕ ਟਿੱਬੇ 'ਤੇ ਜਾ ਵੱਜੇ। ਜੋ ਟਿੱਬਾ ਪੱਟਿਆ ਤਾਂ ਉਹਨਾਂ ਸਾਰਾ ਸਮਾਨ ਕੱਢ ਕੇ ਦੇਤਾ ਤੇ ਉੱਥੇ ਕੁੱਤੀ ਦੇ ਪੈੜ ਸੀ। ਜ਼ਿਮੀਂਦਾਰ ਕਹਿਣ ਲੱਗਿਆ ਤੇ ਸੋਨੂੰ ਕਿਵੇਂ ਪਤਾ ਲੱਗਿਆ? ਕਹਿੰਦਾ ਇਹ ਜਿਹੜੀ ਪੈੜ ਹੈਗੀ, ਇਹ ਤੇਰੀ ਕੁੱਤੀ ਦੀ ਪੈੜ ਹੈ, ਤੇਰੀ ਕੁੱਤੀ ਨੇ ਉਹਨਾਂ ਦਾ ਪਿੱਛਾ ਕਰਿਆ ਤੇ ਉਹਦੇ ਕਰਕੇ ਤੇਰਾ ਅੱਜ ਸਮਾਨ ਮਿਲ ਗਿਆ। ਤਾਂ ਜ਼ਿਮੀਂਦਾਰ ਫਿਰ ਬਹੁਤ ਪਛਤਾਇਆ, ਕਹਿੰਦਾ ਮੈਨੂੰ ਕੁੱਤੀ ਮੇਰੀ ਸੱਚ ਦੱਸ ਰਹੀ ਸੀ ਵੀ ਇਹ ਟਿੱਬੇ 'ਤੇ ਹੈ, ਇਸ ਕਰਕੇ ਤੂੰ ਵੀ ਮੈਨੂੰ ਮਾਰ ਕੇ ਕਹਿੰਦਾ ਬਹੁਤ ਪਛਤਾਵੇਂਗੀ। ਉਹ ਕੁੜੀ ਕਹਿਣ ਲੱਗੀ, ਕਹਿੰਦੀ ਚੱਲ ਠੀਕ ਹੈ, ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਲਿਆਉਣੀ ਆ। ਉਹ ਕੁੜੀ ਗਈ, ਅੰਦਰੋਂ ਦੁੱਧ ਲਿਆਈ, ਦੁੱਧ ਦੇ ਵਿੱਚ ਜ਼ਹਿਰ ਪਾ ਕੇ ਲਿਆ ਕੇ ਉਹਨੂੰ ਫੜਾ ਦਿੰਦੀ ਹੈ ਤੇ ਉਹਨੂੰ ਕਹਿੰਦੀ ਲੈ ਪੀ ਲਓ ਜੀ। ਤੇ ਉਹਨੇ ਸੋਚਿਆ ਵੀ ਉਹ ਬੰਦੇ ਨੇ ਆਖਿਆ ਸੀਗਾ ਵੀ ਜਿਹੜੀ ਚੀਜ਼ ਕੋਈ ਆਪਾਂ ਬੇਗਾਨੇ ਘਰੇ ਜਾਈਏ, ਜੇ ਕੋਈ ਉਹ ਲਿਆਵੇ ਅੱਧੀ ਅਗਲੇ ਨੂੰ ਖਵਾਈਏ। ਤਾਂ ਉਹ ਕਹਿੰਦਾ, ਪਹਿਲਾਂ ਤੂੰ ਪੀ, ਫੇਰ ਮੈਂ ਪੀਊਂਗਾ। ਤੇ ਉਹ ਫਿਰ ਡਰ ਗਈ, ਟਾਲ ਮਟੋਲੇ ਕਰਨ ਲੱਗੀ। ਕਹਿੰਦਾ, ਨਹੀਂ, ਪਹਿਲਾਂ ਤੂੰ ਪੀ। ਤਾਂ ਉਹ ਕੁੜੀ ਨੇ ਦੁੱਧ ਨਹੀਂ ਪੀਤਾ ਤੇ ਉਹਦੇ ਪੈਰੀਂ ਡਿੱਗ ਪਈ। ਕਹਿੰਦਾ, ਤੂੰ ਮੈਨੂੰ ਮਾਰਨਾ ਚਾਹੁੰਦੀ ਹੈ? ਕਹਿੰਦਾ, ਤੂੰ ਮੈਨੂੰ ਮਾਰ ਕੇ ਬਹੁਤ ਪਛਤਾਏਂਗੀ। ਤਾਂ ਉਹ ਕੁੜੀ ਕਹਿੰਦੀ, ਨਹੀਂ, ਮੈਂ ਤੈਨੂੰ ਹੁਣ ਮਾਰਨਾ ਨਹੀਂ ਚਾਹੁੰਦੀ, ਤੂੰ ਬਹੁਤ ਗਿਆਨੀ ਹੈ ਤੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਮੇਰੇ ਲਈ ਵੀ ਬਥੇਰਾ ਲੁੱਟਿਆ ਹੋਇਆ ਮਾਲ ਹੈ, ਬਥੇਰੇ ਪੈਸੇ ਨੇ ਤੇ ਆਪਾਂ ਸਾਰਾ ਚੱਕ ਕੇ ਇੱਥੋਂ ਭੱਜ ਜਾਂਦੇ ਹਾਂ। ਮੇਰਾ ਬਾਪ ਤਾਂ ਠੱਗੀ ਮਾਰਨ ਗਿਆ ਕਿਸੇ ਦੇ, ਆਪਾਂ ਉਦੋਂ ਨੂੰ ਇੱਥੋਂ ਇਹ ਪਿੰਡ ਛੱਡ ਕੇ ਵਗ ਜਾਂਦੇ ਹਾਂ। ਉਹ ਉੱਥੇ ਦੋ ਬੋਤੀਆਂ ਬੰਨ੍ਹੀਆਂ ਹੋਈਆਂ ਨੇ, ਇੱਕ ਦਸ ਮੀਲ ਭੱਜਦੀ ਹੈ, ਇੱਕ ਵੀਹ ਮੀਲ ਭੱਜਦੀ ਹੈ। ਤੂੰ ਵੀਹ ਮੀਲ ਵਾਲੀ ਬੋਤੀ ਖੋਲ੍ਹ ਲਿਆ ਅਤੇ ਆਪਾਂ ਉਹ 'ਤੇ ਚੜ੍ਹ ਕੇ ਇਹ ਪਿੰਡ ਛੱਡ ਕੇ ਭੱਜ ਜਾਂਦੇ ਹਾਂ। ਤਾਂ ਉਹ ਮੁੰਡੇ ਨੇ ਉਹੀ ਉਵੇਂ ਹੀ ਕਰਿਆ। ਉਹ ਵੀਹ ਮੀਲ ਵਾਲੀ ਬੋਤੀ ਤਾਂ ਭੁੱਲ ਗਿਆ, ਦਸ ਮੀਲ ਵਾਲੀ ਖੋਲ੍ਹ ਲਿਆ। ਉਹ ਚੜ੍ਹ ਕੇ ਉੱਥੋਂ ਭੱਜ ਲੈਂਦੇ ਨੇ ਅਤੇ ਉਹ ਪਿੰਡ ਛੱਡ ਕੇ ਜਦੋਂ ਗਾਹਾਂ ਲੰਘੇ ਨੇ, ਇੰਨੇ ਨੂੰ ਉਹ ਕੁੜੀ ਦਾ ਬਾਪ ਆ ਜਾਂਦਾ ਅਤੇ ਬਾਪ ਆਪ ਦੇ ਦੇਖਦਾ ਵੀ ਮੇਰੀ ਕੁੜੀ ਤਾਂ ਬਾਗੀ, ਸਾਰਾ ਕੁਛ ਸਮਾਨ ਦੇਖਦਾ ਵੀ ਉੱਥੇ ਤਾਂ ਕੁਛ ਵੀ ਨਹੀਂ ਹੈਗਾ। ਤਾਂ ਉਹ ਦਾ ਬਾਪ ਉਹ ਬੋਤੀ ਜਿਹੜੀ ਵੀਹ ਮੀਲ ਵਾਲੀ ਹੁੰਦੀ ਹੈ, ਉਹ ਬੋਤੀ ਦੇ ਮਗਰ ਲਾ ਲੈਂਦਾ। ਉਹ ਬੋਤੀ ਹੁਣ ਦਸ ਮੀਲ ਭੱਜਦੀ ਹੈ, ਉਹ ਵੀਹ ਮੀਲ ਭੱਜਦੀ ਹੈ। ਉਹ ਤਾਂ ਹੁਣ ਪਿੱਛੇ ਜਾ ਰਲਦੀ ਹੈ। ਤਾਂ ਉਹ ਕੁੜੀ ਪਿੱਛੇ ਦੇਖਦੀ ਹੈ ਵੀ ਮੇਰਾ ਤਾਂ ਬਾਪ ਆ ਗਿਆ, ਵੀ ਹੁਣ ਸਾਨੂੰ ਮਾਰ ਦੂ। ਤਾਂ ਉਹ ਮੁੰਡੇ ਨੂੰ ਕਹਿੰਦੀ, ਮੇਰਾ ਬਾਪ ਆ ਗਿਆ, ਹੁਣ ਆਪਾਂ ਨੂੰ ਮਾਰ ਦੂ। ਉਹ ਕਹਿੰਦਾ, ਕੋਈ ਗੱਲ ਨਹੀਂ, ਇੱਕ ਸੰਘਣਾ ਦਰਖਤ ਆਉਂਦਾ, ਕਹਿੰਦਾ ਮੈਂ ਦਰਖਤ ਦੇ ਉੱਪਰ ਚੜ੍ਹਦਾ, ਜਦੋਂ ਤੇਰਾ ਬਾਪ ਇਹ ਬੋਤੀ ਥੱਲੇ ਹੀ ਲੈ ਕੇ ਲੰਘੂ, ਮੈਂ ਉਹਦੇ 'ਤੇ ਛਾਲ ਮਾਰੂੰਗਾ ਅਤੇ ਉਹਨੂੰ ਮਾਰ ਦੂੰਗਾ। ਤਾਂ ਉਹੀ ਗੱਲ ਹੈ, ਉਹ ਮੁੰਡਾ ਦਰਖਤ ਦੇ ਉੱਪਰ ਚੜ੍ਹ ਜਾਂਦਾ। ਜਦੋਂ ਉਹਦਾ ਬਾਪ ਉਹ ਬੋਤੀ ਥੱਲੇ ਦੀ ਲੈ ਕੇ ਲੰਘਦਾ ਤਾਂ ਉਹ ਛਾਲ ਮਾਰਦਾ ਅਤੇ ਉਹਨੂੰ ਕਿਰਪਾਨ ਮਾਰ ਕੇ ਮਾਰ ਦਿੰਦਾ। ਜਿਹੜੀ ਉਹ ਦਸ ਮੀਲ ਵਾਲੀ ਬੋਤੀ ਹੁੰਦੀ ਹੈ, ਉਹ ਉੱਥੇ ਛੱਡ ਕੇ ਵਗ ਜਾਂਦੇ ਨੇ ਅਤੇ ਵੀਹ ਮੀਲ ਵਾਲੀ ਬੋਤੀ 'ਤੇ ਚੜ੍ਹ ਕੇ ਆਪਦੇ ਪਿੰਡ ਆ ਜਾਂਦਾ। ਤਾਂ ਉਹਦੇ ਜਦੋਂ ਭਾਈ ਦੇਖਦੇ ਨੇ ਵੀ ਹੈਂ, ਇਹ ਤਾਂ ਇੰਨੇ ਪੈਸੇ ਵੀ ਲਈ ਆਉਂਦਾ, ਇੰਨਾ ਸਿਉਣਾ ਵੀ ਲਈ ਆਉਂਦਾ, ਨਾਲੇ ਵਧੀਆ ਬੋਤੀ ਲਈ ਆਉਂਦਾ ਅਤੇ ਨਾਲੇ ਚੰਗਾ ਵਿਆਹ ਕਰਾਈ ਆਉਂਦਾ, ਸੋਹਣੀ ਸੁਨੱਖੀ ਕੁੜੀ ਹੈ, ਵੀ ਇਹਨੇ ਤਾਂ ਕਮਾਲ ਕਰਤੀ, ਨਾਲੇ ਕਿਤੇ ਕੰਮ ਨਹੀਂ ਕਰਿਆ। ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਉਹਦੇ ਕਣੀ। ਉਹ ਕਹਿੰਦੇ, ਭਰਾਵਾ, ਤੇਰੀ ਕਿਸਮਤ ਤਾਂ ਤੇਰੇ ਨਾਲ ਹੀ ਲੜਦੀ ਹੈ, ਬਾਕੀ ਗੱਲ ਸਹੀ ਹੈ। ਤਾਂ ਫਿਰ ਉਹ ਮੁੰਡਾ ਸ਼ਹਿਰ ਦੇ ਵਿੱਚ ਵਧੀਆ ਕੋਠੀ ਪਾ ਲੈਂਦਾ, ਵਧੀਆ ਆਨੰਦ ਨਾਲ ਰਹਿੰਦਾ ਅਤੇ ਆਪਦਾ ਕਾਰੋਬਾਰ ਚਲਾਉਂਦਾ। ਇਸ ਤਰ੍ਹਾਂ ਫਿਰ ਉਹ ਰੰਗਲ ਮੰਗਲ ਹੋ ਜਾਂਦਾ।